ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਤੇ ਮੈਂ ਤੁਹਾਡੀ ਰਾਜੀ ਖੁਸ਼ੀ ਦੀ ਹਰ ਰੋਜ਼ ਹੀ ਕਾਮਨਾ ਕਰਦੀ ਹਾਂ। ਹੈਂ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਇਸੇ ਕਰਕੇ ਤਾਂ ਫਿਰ ਮੈਨੂੰ ਤੰਦਰੁਸਤੀ ਰਹਿਣ ਵਾਸਤੇ ਤੁਹਾਨੂੰ ਨਿੱਤ ਨਵੇਂ ਨਵੇਂ ਨੁਕਤੇ ਦੱਸਦੀ ਹਾਂ, ਹੈ ਨਾ। ਤੇ ਇਹ ਲਓ, ਅੱਜ ਮੈਂ ਤੁਹਾਨੂੰ ਇੱਕ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਸੁਣਾਉਣ ਲੱਗੀ ਹਾਂ ਤੇ ਉਮੀਦ ਹੈ ਤੁਹਾਨੂੰ ਪਸੰਦ ਆਊਗਾ। ਇਹਨੂੰ ਤੁਸੀਂ ਢੋਲਕੀ ਨਾਲ ਵੀ ਗਾ ਸਕਦੇ ਹੋ ਤੇ ਹੁਣ ਮੇਰੇ ਕੋਲ ਤਾਂ ਢੋਲਕੀ ਨਹੀਂ ਹੈਗੀ, ਹੈ ਨਾ, ਤੇ ਵੈਸੇ ਐਂ ਵੀ ਗਾ ਸਕਦੇ ਹੋ। ਤੇ ਇਹ ਇੱਕ ਮੁਟਿਆਰ ਮਤਲਬ ਆਪਦੇ ਸਹੁਰੇ ਜਾਂਦੀ ਆ ਨਵੀਂ ਨਵੇਲੀ। ਪਹਿਲਾਂ ਤਾਂ ਆਪਾਂ 5-7 ਦਿਨ ਵਹੁਟੀ ਨੂੰ ਕੰਮ ਨਹੀਂ ਕਰਾਉਂਦੇ, ਫਿਰ ਕਹਿੰਦੇ ਆ ਭਾਈ ਲੈ ਮਿੱਠੀ ਚੀਜ਼ ਬਣਾ ਲੈ, ਹੈ ਨਾ। ਹੌਲੀ ਹੌਲੀ ਫਿਰ ਐਂ ਹੌਲੀ ਹੌਲੀ ਉਹਨੂੰ ਕੰਮ ਲਾ ਲੈਂਦੇ ਆ, ਤੇ ਸਾਨੂੰ ਵੀ ਇਹੀ ਲਾਇਆ ਸੀ। ਤੇ ਹੁਣ ਉਹ ਜਦੋਂ ਗਈ ਬਈ, ਸੱਸ ਤੇਜ਼ ਸੀ, ਸਾਰੀਆਂ ਪੰਜੇ ਉਂਗਲਾਂ ਤਾਂ ਨਹੀਂ ਹੁੰਦੀਆਂ ਇੱਕੋ ਜਿਹੀਆਂ। ਤੇ ਫਿਰ ਉਹ ਕਹਿੰਦੀ, ਪਹਿਲਾਂ ਜਿਵੇਂ ਇਹ ਪਹਿਲੇ ਜ਼ਮਾਨੇ ਦਾ ਹੀ ਗੀਤ ਹੈ, ਜਦੋਂ ਆਪਾਂ ਘਰੇ ਅੱਗ ਤੂੰ ਮੇਰਿਓਂ ਲੈ ਗਈ, ਮੈਂ ਤੇਰਿਓਂ ਲੈ ਗਈ, ਹੈ ਨਾ। ਉਹ ਫਿਰ ਡੱਬੀ ਦੀ ਬਚਤ ਕਰਦੇ ਸੀ, ਗੋਹਾ ਦੱਬ ਲੈਂਦੀਆਂ ਪਾਥੀ, ਕਦੇ ਅੱਗ ਬਾਲਣ ਦੀ ਲੋੜ ਨਹੀਂ ਸੀ, ਉਹੀ ਉੱਥੋਂ ਹੀ ਅੱਗ ਨਿਕਲ ਆਉਂਦੀ ਚੁੱਲ੍ਹੇ 'ਚੋਂ, ਜਾਂ ਤੇਰੇ ਨਹੀਂ ਤਾਂ ਮੇਰਿਓਂ ਲਈ, ਮੇਰੇ ਨਹੀਂ ਤੇਰੇ ਲਈ, ਲੋਕ ਇਸ ਤਰ੍ਹਾਂ ਹੀ ਕਰਦੇ। ਔਰ ਬਹੁਤ ਵਧੀਆ ਸੀ ਉਹ ਰਿਵਾਜ ਵੀ, ਹੈ ਨਾ। ਤੇ ਉਹ ਆਉਂਦੀ ਹੈ ਫਿਰ ਸਹੁਰੇ ਜਦੋਂ, ਤੇ ਫਿਰ ਉਹਦੀ ਸੱਸ ਨੇ ਉਹਨੂੰ ਕਿਹਾ ਵੀ ਜਾ ਭਾਈ ਅੱਗ ਲਿਆ, ਹੈ ਨਾ। ਤੇ ਅੱਗੇ ਤੁਸੀਂ ਫਿਰ ਇਸ ਗੀਤ ਵਿੱਚ ਸੁਣਿਓ ਬਈ ਸੱਸ ਕੀ ਕਹਿੰਦੀ ਹੈ। ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਤੁਸੀਂ ਕਲਮ ਦਵਾਤ ਲੈ ਕੇ ਬੈਠ ਜਿਓ ਆਪਦੀ, ਹੈ ਨਾ, ਤੇ ਲਿਖ ਲਿਓ। ਉਹ ਜੋੜਾਂ ਦੇ ਦਰਦ ਦਾ ਪਹਿਲਾਂ ਮੇਰਾ ਪਾਇਆ ਹੋਇਆ, ਤੇ ਇੱਕ ਭੈਣ ਇੱਥੋਂ ਬਰਨਾਲੇ ਕੋਲੇ, ਕਿਹੜਾ ਪਿੰਡ ਸੀ ਉਹਦਾ, ਉਹ ਸ਼ੂਗਰ, ਉਹਨੇ ਇਹ ਲਈ ਦਵਾਈ। ਉਹ ਕਹਿੰਦੀ ਜੀ ਪਹਿਲਾਂ ਸਾਨੂੰ ਖੈਰਾ ਗੁਣ ਨਾ ਮਿਲੀ, ਫਿਰ ਅਸੀਂ ਬਰਨਾਲਿਓਂ ਲਿਆਏ ਜਾ ਕੇ, ਤੇ ਵੀ ਮੈਂ ਬਿਲਕੁਲ ਠੀਕ ਹਾਂ। ਤੇ ਇਹ ਦੋ ਜਣੀਆਂ ਨੇ ਪਰਤਿਆ ਵੀ ਲਈ ਹੈਗੀ, ਬਾਕੀ ਤਾਂ ਭਗਵਾਨ ਦੇ ਹੱਥ ਹੈ ਸਾਰੀ ਗੱਲ, ਹੈ ਨਾ। ਤੇ ਦੋ ਤਿੰਨ ਨੁਕਤੇ ਨੇ ਮੈਂ ਜੋੜਾਂ ਦੇ ਦਰਦ ਦੇ ਪਾਏ ਹੋਏ, ਤੇ ਲੈ ਇਹ ਸੌਖਾ ਜਿਹਾ ਤੁਹਾਨੂੰ ਅੱਜ ਪਾਉਂਗੀ ਦੁਬਾਰਾ ਫੇਰ। ਤੇ ਕਿਸੇ ਨੇ ਨਹੀਂ ਵੀ ਦੇਖਿਆ ਹੁੰਦਾ ਨਾ, ਤੇ ਆਪਦਾ ਕਲਮ ਦਵਾਤ ਲੈ ਕੇ ਬੈਠ ਜਿਓ। ਤੇ ਇੱਕ ਛੋਟਾ ਜਿਹਾ ਅੱਜ ਗੀਤ ਪਾਉਣ ਲੱਗੀ ਹਾਂ ਤੁਹਾਨੂੰ, ਹੈ ਨਾ। ਇਹਨੂੰ ਵੱਡਾ ਬਣਾ ਲਿਓ ਜਿੰਨਾ ਮਰਜ਼ੀ, ਕੁਛ ਵੀ ਨਹੀਂ ਚੱਲਿਓ। ਲਓ ਸੁਣੋ ਇਸ ਗੀਤ ਨੂੰ। ਪਹਿਲੀ ਪਹਿਲੀ ਵਾਰ ਨੀ ਮੈਂ ਸਹੁਰੇ ਘਰ ਆਈ ਆਂ, ਸਹੁਰੇ ਘਰ ਆਈ ਆਂ, ਸੱਸ ਨੇ ਤਾਂ ਕੰਮ ਲਾ ਲਿਆ। ਭਲਾ ਲੈ ਮੈਨੂੰ ਤੇਰੀ ਸਹੁੰ, ਸੱਸੜੀ ਨੇ ਕੰਮ ਲਾ ਲਿਆ।
ਫੜ ਚੱਪਣੀ ਨੀ ਮੈਂ ਅੱਗ ਲੈਣ ਚੱਲੀ ਆਂ, ਅੱਗ ਲੈਣ ਚੱਲੀ ਆਂ, ਚੱਪਣੀ ਤਾਂ ਟੁੱਟ ਗਈ ਆ। ਭਲਾ ਲੈ ਮੈਨੂੰ ਤੇਰੀ ਸਹੁੰ, ਚੱਪਣੀ ਤਾਂ ਟੁੱਟ ਗਈ ਆ। ਫੜ ਸੋਟਾ ਸੱਸ ਬੂਹੇ 'ਚ ਖਲੋ ਗਈ, ਬੂਹੇ 'ਚ ਖਲੋ ਗਈ, ਉਹੋ ਜਿਹੀ। ਭਲਾ ਲੈ ਮੈਨੂੰ ਤੇਰੀ ਸਹੁੰ, ਉਹੋ ਜਿਹੀ ਚੱਪਣੀ ਲਿਆ। ਨੂੰਹੇ ਰਾਣੀਏ, ਉਹੋ ਜਿਹੀ ਚੱਪਣੀ ਲਿਆ। ਓ ਵੇਖ ਸੱਸੇ ਮੇਰਾ ਬਾਬਲ ਤੁਰਿਆ ਆਉਂਦਾ ਏ, ਦਾਜ ਵਾਲਾ ਗੱਡਾ ਭਰਿਆ। ਭਲਾ ਲੈ ਮੈਨੂੰ ਤੇਰੀ ਸਹੁੰ, ਦਾਜ ਵਾਲਾ ਗੱਡਾ ਭਰਿਆ। ਇਹੋ ਜਿਹਾ ਦਾਜ ਨੀ ਮੈਂ ਵਿਹੜੇ 'ਚ ਖਿਲਾਰ ਦਿਆਂ, ਵਿਹੜੇ 'ਚ ਖਿਲਾਰ ਦਿਆਂ, ਉਹੋ ਜਿਹੀ। ਨੂੰਹੇ ਰਾਣੀਏ, ਉਹੋ ਜਿਹੀ ਚੱਪਣੀ ਲਿਆ। ਭਲਾ ਲੈ ਮੈਨੂੰ ਤੇਰੀ ਸਹੁੰ, ਉਹੋ ਜਿਹੀ ਚੱਪਣੀ ਲਿਆ। ਓ ਦੇਖ ਸੱਸੇ ਮੇਰਾ ਵੀਰ ਤੁਰਿਆ ਆਉਂਦਾ ਏ, ਵੀਰ ਤੁਰਿਆ ਆਉਂਦਾ ਏ, ਮੱਝੀਆਂ ਦੀ ਡਾਰ ਆਈ ਐ। ਸੱਸੇ ਰਾਣੀਏ, ਮੱਝੀਆਂ ਦੀ ਡਾਰ ਆਈ ਐ। ਸੱਸੇ ਰਾਣੀਏ, ਮੱਝੀਆਂ ਦੀ ਡਾਰ ਆਈ ਆ। ਭਲਾ ਲੈ ਮੈਨੂੰ ਤੇਰੀ ਸਹੁੰ, ਮੱਝੀਆਂ ਦੀ ਡਾਰ ਆਈ ਆ। ਇਹੋ ਜਿਹੀਆਂ ਮੱਝੀਆਂ ਮੈਂ ਬੱਗ 'ਚ ਰਲਾ ਦਿਆਂ, ਮੈਂ ਬੱਗ 'ਚ ਰਲਾ ਦਿਆਂ ਨੀ, ਇਹੋ ਜਿਹੀਆਂ, ਇਹੋ ਜਿਹੀਆਂ ਮੱਝੀਆਂ ਮੈਂ ਬੱਗ 'ਚ ਰਲਾ ਦਿਆਂ, ਉਹੋ ਜਿਹੀ ਨੂੰਹੇ ਰਾਣੀਏ, ਉਹੋ ਜਿਹੀ ਨੂੰਹੇ ਸਿਆਣੀਏ, ਉਹੋ ਜਿਹੀ ਚੱਪਣੀ ਲਿਆ। ਭਲਾ ਲੈ ਮੈਨੂੰ ਤੇਰੀ ਸਹੁੰ, ਉਹੋ ਜਿਹੀ ਚੱਪਣੀ ਲਿਆ। ਓ ਦੇਖ ਸੱਸੇ ਮੇਰਾ ਮਾਮਾ ਤੁਰਿਆ ਆਉਂਦਾ ਏ, ਮਾਮਾ ਤੁਰਿਆ ਆਉਂਦਾ ਏ, ਭਾਂਡਿਆਂ ਦੀ ਬੋਰੀ ਭਰੀ ਆ। ਸੱਸੇ ਰਾਣੀਏ, ਭਾਂਡਿਆਂ ਦੀ ਬੋਰੀ ਭਰੀ ਆ। ਭਲਾ ਲੈ ਮੈਨੂੰ ਤੇਰੀ ਸਹੁੰ, ਭਾਂਡਿਆਂ ਦੀ ਬੋਰੀ ਭਰੀ ਆ।
ਇਹੋ ਜਿਹੇ ਭਾਂਡੇ ਨੀ ਮੈਂ ਰੂੜੀ ਤੇ ਖਿਲਾਰ ਦਿਆਂ, ਰੂੜੀ ਤੇ ਖਿਲਾਰ ਦਿਆਂ, ਉਹੋ ਜਿਹੀ ਨੂੰਹੇ ਮੇਰੀਏ, ਉਹੋ ਜਿਹੀ ਚੱਪਣੀ ਲਿਆ, ਭਲਾ ਲੈ ਮੈਨੂੰ ਤੇਰੀ ਸਹੁੰ, ਉਹੋ ਜਿਹੀ ਚੱਪਣੀ ਲਿਆ। ਓ ਦੇਖ, ਓ ਦੇਖ ਸੱਸੇ ਮੇਰੀ ਰਾਣੀਏ, ਓ ਦੇਖ, ਓ ਦੇਖ ਸੱਸੇ ਮੇਰਾ ਚਾਚਾ ਤੁਰਿਆ ਆਉਂਦਾ ਏ, ਚੱਪਣੀਆਂ ਦਾ ਝੋਲਾ ਭਰਿਆ, ਭਲਾ ਲੈ ਮੈਨੂੰ ਤੇਰੀ ਸਹੁੰ, ਚੱਪਣੀਆਂ ਦਾ ਝੋਲਾ ਭਰਿਆ। ਇੱਕ ਵੀ ਤੂੰ ਚੱਕ ਲਈਂ, ਦੂਜੀ ਵੀ ਤੂੰ ਚੱਕ ਲਈਂ, ਤੀਜੀ ਨੂੰ ਤੂੰ ਹੱਥ ਵੀ ਨਾ ਲਾ ਸੱਸੇ ਰਾਣੀਏ, ਤੀਜੀ ਨੂੰ ਤੂੰ ਭਲਾ ਲੈ ਸੱਸੇ ਰਾਣੀਏ, ਤੀਜੀ ਨੂੰ ਤੂੰ ਹੱਥ ਵੀ ਨਾ ਲਾ, ਭਲਾ ਲੈ ਮੈਨੂੰ ਤੇਰੀ ਸਹੁੰ, ਤੀਜੀ ਨੂੰ ਤੂੰ ਹੱਥ ਵੀ ਨਾ ਲਾ। ਲਓ ਜੀ, ਗੀਤ ਹੋਇਆ ਪੂਰਾ। ਇਹ ਬੁੜੀ ਦੀ ਜਿੱਦ ਸੀ, ਕਹਿੰਦੀ ਮੈਂ ਤਾਂ ਉਹੀ ਚੱਪਣੀ ਲਾਉਣੀ ਆ, ਮੱਝਾਂ ਦੀ ਨੀ ਲੋੜ, ਕਾਸੇ ਦੀ ਨੀ ਲੋੜ। ਇਹੋ ਜਿਹੀਆਂ ਵੀ ਹਿੰਡਖੋਰੀਆਂ ਪਹਿਲਾਂ ਬੁੜੀਆਂ ਹੁੰਦੀਆਂ ਸੀ, ਪਰ ਹੁਣ ਤਾਂ ਨੂੰਹਾਂ ਦੀ ਚੱਲਦੀ ਹੈ ਭਾਈ, ਸੱਸਾਂ ਦੀ ਚੱਲਦੀ ਨਹੀਂ। ਬਾਕੀ ਤੁਹਾਨੂੰ ਆਪ ਸਾਰਿਆਂ ਨੂੰ ਪਤਾ ਹੈ, ਹੈ ਨਾ। ਤੇ ਹੁਣ ਤਾਂ ਬੁੜੀਆਂ ਨੂੰ ਚੁੱਪ ਕਰਨ 'ਚ ਭਲਾ ਹੈ। ਤੇ ਲਓ ਹੁਣ ਫਿਰ ਉਹ ਤੁਹਾਨੂੰ ਨੁਕਤੇ ਵੱਲ ਆ ਜਾਓ, ਹੈ ਨਾ। ਦੇਖਿਓ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਅੱਜ ਮੇਰੀ ਨਣਦ ਹੈ ਨਹੀਂ ਸੀ, ਫਿਰ ਮੈਨੂੰ ਇਕੱਲੀ ਨੂੰ ਗਾਉਣਾ ਪਿਆ, ਹੈ ਨਾ। ਤੇ ਲਓ ਤੁਸੀਂ ਹੁਣ ਆਪਦੀ ਕਲਮ ਦਵਾਤ ਕੱਢ ਲਈ। ਲਓ, ਲਓ ਸੁਣੋ ਹੁਣ ਇਹ ਨੁਕਤਾ। ਇਹ ਹੱਥਾਂ ਪੈਰਾਂ 'ਚ ਜਾਂ ਹੱਥਾਂ ਪੈਰਾਂ ਦੇ ਵਿੱਚ ਸੋਜ ਆ ਜਾਂਦੀ ਹੈ, ਜੋੜਾਂ ਵਿੱਚ ਦਰਦ ਹੋਣ ਲੱਗ ਜਾਂਦਾ ਹੈ, ਇਹ ਉਹਦੇ ਵਾਸਤੇ ਹੈ। ਇਹ 100 ਗ੍ਰਾਮ ਖੈਰਾ ਗੂੰਦ, ਇਹਨੂੰ ਖੈਰਾ ਗੂੰਦ ਨੂੰ ਸੇਵੀਆਂ ਗੂੰਦ ਵੀ ਕਹਿੰਦੇ ਨੇ। ਮੈਂ ਇੱਥੇ ਦਿਖਾਈ ਆ, ਪਹਿਲਾਂ ਤਾਂ ਕਹਿੰਦੇ ਹੁੰਦੀ ਉਹ ਨਹੀਂ, ਮੈਂ ਕਿਹਾ ਖੈਰ ਰੁੱਖ ਨੂੰ ਲੱਗਦੀ ਹੋਣੀ ਉਹ, ਤੇ ਕਹਿੰਦੇ ਵੀ ਜਿਹਨੇ ਤੁਹਾਨੂੰ ਦੱਸਿਆ ਧੂਰੀ ਕੋਈ ਲੈਣ ਗਿਆ, ਕਹਿੰਦੇ ਉਹਨੂੰ ਲਿਆਓ। ਮੈਂ ਕਹਿੰਦੇ ਵੀ ਹੁਣ ਡਾਕਟਰ ਵੈਦਾਂ ਨੂੰ ਕਿੱਥੋਂ ਲਿਆਈਏ? ਮੈਂ ਆਖਿਆ ਜਿਹੜੇ ਚੀਜ਼ਾਂ ਲਿਖੀਆਂ ਜਾਂ ਸੰਤ ਮਹਾਤਮਾ ਦੱਸਦੇ ਨੇ, ਮੈਂ ਕਿਹੜਾ ਸਾਰੀਆਂ ਦੇਖੀਆਂ ਨੇ, ਮੈਂ ਤਾਂ ਜਿਹੜਾ ਲਿਖਿਆ ਤੁਹਾਨੂੰ ਦੱਸਤਾ। ਫਿਰ ਮੈਂ ਆਪ ਗਈ ਇੱਥੇ ਪੰਸਾਰੀ ਦੇ, ਉਹ ਕਹਿੰਦੇ ਜੀ ਖੈਰਾ ਗੂੰਦ ਅਸੀਂ ਤਾਂ ਸੁਣੀ ਨਹੀਂ। ਮੈਂ ਕਿਹਾ ਭਾਈ ਖੈਰ ਰੁੱਖ ਨੂੰ ਲੱਗਦੀ ਹੋਣੀ ਭਲਾ। ਫਿਰ ਉਹ ਲਿਆਇਆ ਕੱਢ ਕੇ, ਤੇ ਫਿਰ ਉਹ ਐਂ ਜਿਵੇਂ ਆਪਣੀਆਂ ਪਕੌੜੀਆਂ ਨਹੀਂ ਹੁੰਦੀਆਂ, ਆਪਾਂ ਪਹਿਲਾਂ ਵਿਆਹ 'ਚ ਜਿਹੜੇ ਪਕੌੜੀਆਂ ਪਕਾ ਲੈਂਦੇ ਸੀਗੇ, ਤੇ ਉਹ ਪਕੌੜੀਆਂ ਵਰਗੀ ਹੈਗੀ ਗੂੰਦ। ਤੇ ਫਿਰ ਇਹਨੂੰ ਫਿਰ ਕਈਆਂ ਨੇ ਦੱਸਿਆ ਜੀ ਇਹਨੂੰ ਸੇਵੀਆਂ ਗੂੰਦ ਕਹਿੰਦੇ ਨੇ। ਫਿਰ ਉਹ ਦਿੱਤੀ, ਤੇ ਫਿਰ ਇਹਨਾਂ ਨੇ ਉਹ ਭੈਣਾਂ ਨੇ ਬਣਾਈ। ਤੇ ਸੁਣ ਲਓ, 100 ਗ੍ਰਾਮ ਖੈਰਾ ਗੂੰਦ, 100 ਗ੍ਰਾਮ ਦੇਸੀ ਖੰਡ। ਦੇਸੀ ਖੰਡ ਵੀ ਖੰਡ ਲੈਣੀ ਹੈ ਦੇਸੀ ਹੋਈ, ਐ ਨਹੀਂ ਵੀ ਪੀਹ ਕੇ ਇਹਨੂੰ ਬਰੀਕ ਬੂਰਾ ਬਣਾ ਲਓ। ਦੇਸੀ ਖੰਡ ਦੇ ਗੁਣ ਹੋਰ ਨੇ, ਦੂਜੀ ਖੰਡ ਦੇ ਗੁਣ ਹੋਰ ਨੇ, ਗੁੜ ਦੇ ਅੱਡ ਗੁਣ ਨੇ, ਸ਼ੱਕਰ ਦੇ ਗੁਣ ਅੱਡ ਨੇ, ਥੋੜ੍ਹਾ ਮੋਟਾ ਇਹਨਾਂ 'ਚ ਜ਼ਰੂਰ ਫਰਕ ਹੁੰਦਾ ਹੈਗਾ, ਹੈ ਨਾ। ਤਾਂ ਇਸ ਕਰਕੇ ਤੁਸੀਂ ਦੇਸੀ ਖੰਡ ਲੈਣੀ ਹੈ।
100 ਗ੍ਰਾਮ ਖੈਰਾ ਗੂੰਦ, 100 ਗ੍ਰਾਮ ਦੇਸੀ ਖੰਡ, 100 ਗ੍ਰਾਮ ਹੀ ਦੇਸੀ ਘਿਓ, ਜੇ ਘਰ ਦਾ ਬਣਿਆ ਹੋਏ ਬਾਹਲਾ ਵਧੀਆ ਹੈ ਨਾ, ਤੇ ਬਾਕੀ ਨਹੀਂ ਸਾਰਾ ਕੁਛ 'ਚ ਮਿਲਾਵਟਾਂ ਆਉਂਦੀਆਂ ਨੇ। 50 ਗ੍ਰਾਮ ਭੂਰੀਆਂ ਮਿਰਚਾਂ, ਸਮਝ ਗਏ? ਇਹ 350 ਗ੍ਰਾਮ ਸਮਾਨ ਹੋ ਗਿਆ। ਇਹਨਾਂ ਨੂੰ ਆਪਾਂ ਸਾਰਿਆਂ ਦੀ ਉਹ ਕਰਕੇ ਰਗੜ ਕੇ ਪੰਜੀਰੀ ਜਿਹੀ ਬਣਾ ਲਈ ਨਾ। ਜਿਹੜੀ ਗੂੰਦ ਹੈ ਉਹ ਘਿਓ 'ਚ ਭੁੰਨ ਲਈ ਤੇ ਉਹ ਫਿਰ ਭੁੰਨ ਕੇ ਰਗੜ ਲਈ ਹੈ ਨਾ, ਵਿੱਚ ਇਹ ਮਿਰਚਾਂ ਪਾ ਲਈਆਂ। ਖੈਰਾ ਗੂੰਦ ਹੋ ਗਈ, ਦੇਸੀ ਖੰਡ ਹੋ ਗਿਆ ਅਤੇ ਭੂਰੀਆਂ ਮਿਰਚਾਂ ਤੇ ਘਿਓ, ਚਾਰੇ ਚੀਜ਼ਾਂ ਇੱਕ ਕਰ ਲਈਆਂ ਨਾ ਆਪਾਂ, ਇਹਦੀ ਪੰਜੀਰੀ ਜਿਹੀ ਬਣ ਗਈ ਉਹ। ਤੇ ਫਿਰ ਤੁਸੀਂ ਲੈ ਲਓ ਭਾਈ ਇੱਕ ਉਹ ਵੱਡੀਆਂ ਵੱਡੀਆਂ ਇਲਾਇਚੀਆਂ ਤੇ ਲੌਂਗ, ਇਹਨਾਂ ਦਾ ਚੂਰਨ ਬਣਾ ਕੇ ਅੱਡ ਰੱਖ ਲਓ, ਸਮਝ ਗਏ? ਫਿਰ ਸਵੇਰੇ ਜਦੋਂ ਤੁਸੀਂ ਚਾਹ ਪੀਂਦੇ ਹੋ, ਉਦੋਂ ਚਾਹ ਦੇ ਵਿੱਚ ਇੱਕ ਚੁਟਕੀ ਜਿਹੜਾ ਲੌਂਗ ਤੇ ਇਲਾਇਚੀਆਂ ਨੇ ਹੈ ਨਾ, ਉਹ ਇੱਕ ਚੁਟਕੀ ਪਾ ਲਈ। ਉਹਦੇ ਨਾਲ ਇਹ ਤੁਸੀਂ ਆਹ ਜਿਹੜੇ ਪਨੀਰੀ ਜਿਹੀ ਹੈ, ਇਹ ਤੁਸੀਂ ਇੱਕ ਚਮਚਾ ਇਹ ਲੈ ਲਿਆ, ਸਮਝ ਗਏ, ਸਵੇਰ ਵੇਲੇ। ਤੇ ਬਸ ਇਹ ਖਾਂਦੇ ਖਾਂਦੇ ਤੁਹਾਡਾ ਸਾਰਾ ਦਰਦ ਠੀਕ ਹੋ ਜਾਊ। ਲੋੜ ਹੈ ਹੋਰ, ਮਤਲਬ ਤੁਹਾਨੂੰ ਲੋੜ ਹੈ ਤਾਂ ਵੀ ਹੁਣ ਥੋੜ੍ਹਾ ਮੋਟਾ ਫਰਕ ਰਹਿੰਦਾ ਤਾਂ ਫਿਰ ਬਣਾ ਲਓ। ਤੁਹਾਡੀਆਂ ਚੀਜ਼ਾਂ ਨੇ, ਤੁਸੀਂ ਖਾਣੀਆਂ ਨੇ, ਮੈਂ ਤਾਂ ਤੁਹਾਨੂੰ ਦੱਸਤਾ। ਤੇ ਪਰਮਾਤਮਾ ਭਲੀ ਕਰੂ। ਤੇ ਭੈਣਾਂ ਠੀਕ ਵੀ ਹੋਈਆਂ ਨੇ ਤੇ ਉਹਨਾਂ ਨੇ ਫਿਰ ਮੈਨੂੰ ਫੋਨ ਵੀ ਕਰਨੇ ਸ਼ੇਰਪੁਰ ਤੋਂ। ਪਹਿਲਾਂ ਪਹਿਲਾਂ ਸ਼ੇਰਪੁਰ ਬਰਨਾਲੇ ਦੇ ਕੋਲ ਹੀ ਪਿੰਡ ਹੈ, ਉਸ ਭੈਣ ਨੇ ਮੈਨੂੰ ਫਿਰ ਦੱਸਿਆ, ਉਹ ਹੀ ਬਰਨਾਲੇ ਤੋਂ ਲੈ ਕੇ ਆਏ ਸੀ। ਉਹ ਕਹਿੰਦੀ ਜੀ ਮੈਨੂੰ ਤਾਂ ਬਹੁਤ ਕਿਰਪਾ ਹੋ ਗਈ ਭਗਵਾਨ ਦੀ, ਮੈਂ ਠੀਕ ਹਾਂ। ਮੁੜ ਕੇ ਫਿਰ ਤਾਂ ਮੈਂ ਉਹਦੇ ਨਾਲ ਗੱਲ ਨਹੀਂ ਹੋਈ ਮੇਰੀ, ਹੈ ਨਾ। ਤੇ ਉਹ ਉੱਥੇ ਕਹਿੰਦੇ ਸੀ ਬਰਨਾਲੇ ਤੋਂ ਲਿਆਏ ਸੀ ਤੇ ਮੈਂ ਠੀਕ ਹਾਂ। ਤੇ ਜੇ ਫਰਕ ਆ ਫੇਰ ਲੈ ਲਓ। ਦਵਾਈ ਵੀ ਤਾਂ ਆਪਾਂ ਫੇਰ ਲੈਣ ਜਾਂਦੇ ਹਾਂ, ਇਹ ਤਾਂ ਤੁਹਾਡੇ ਅੰਦਰ ਹੀ ਜਾਂਦੀ ਹੈ, ਹੈ ਨਾ। ਲਓ ਹੁਣ ਦਿਓ ਮੈਨੂੰ ਛੁੱਟੀਆਂ ਤੇ ਕੱਲ੍ਹ ਨੂੰ ਆਪਾਂ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ, ਹੈ ਨਾ।